ਦੋਸਤੋ, ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਪਸੰਦ ਆਏਗੀ। ਦੋਸਤੋ, ਮੈਨੂੰ ਸਵੇਰ ਤੋਂ ਇੱਕ ਵੀ ਸਵਾਰੀ ਨਹੀਂ ਮਿਲੀ ਸੀ। ਮੈਂ ਚਿੰਤਾ ਨਾਲ ਰਿਕਸ਼ਾ ਸਟੈਂਡ ਵੱਲ ਵੇਖਿਆ। ਕੰਨਾਂ ਵਿੱਚ ਘਰਵਾਲੀ ਦੀ ਆਵਾਜ਼ ਗੂੰਜ ਰਹੀ ਸੀ, ਸ਼ਾਮ ਨੂੰ ਕੁਝ ਲੈ ਕੇ ਆਈਓ, ਅੱਜ ਛੋਟੀ ਨੇ ਪਹਿਲੀ ਵਾਰ ਨਵਰਾਤਰੀ ਦਾ ਵਰਤ ਰੱਖਿਆ ਹੈ। ਅਚਾਨਕ ਇੱਕ ਬੁੱਢੀ ਔਰਤ ਮੇਰੇ ਰਿਕਸ਼ੇ ਕੋਲ ਆਈ, ਬੋਲੀ, ਬੇਟਾ, ਮੈਨੂੰ ਘਰ ਛੱਡ ਦੇ। ਉਹ ਬਹੁਤ ਗਰੀਬ ਸੀ। ਮਨ ਵਿੱਚ ਸੋਚਿਆ, ਇਸ ਨੂੰ ਘਰ ਛੱਡ ਦਿੰਦਾ, ਸ਼ਾਇਦ ਇਸ ਦੀ ਦੁਆ ਨਾਲ ਮੈਨੂੰ ਕੋਈ ਸਵਾਰੀ ਮਿਲ ਜਾਵੇ। ਜਿਵੇਂ ਮੈਂ ਉਸ ਨੂੰ ਉਸਦੇ ਦਰਵਾਜ਼ੇ ਤੇ ਛੱਡ ਕੇ ਮੁੜਿਆ, ਸਾਹਮਣੇ ਦਾ ਨਜ਼ਾਰਾ ਵੇਖ ਕੇ ਮੇਰੇ ਹੋਸ਼ ਉੱਡ ਗਏ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਨਵਰਾਤਰੀ ਦਾ ਮਹੀਨਾ ਸੀ। ਲੋਕਾਂ ਦੇ ਘਰਾਂ ਵਿੱਚ ਰੰਗ ਬਰੰਗੇ ਪਕਵਾਨ ਬਣ ਰਹੇ ਸੀ, ਮੰਦਰਾਂ ਵਿੱਚ ਸਜਾਵਟ ਹੋ ਰਹੀ ਸੀ, ਹਰ ਗਲੀ ਵਿੱਚ ਜਾਗਰਣ ਤੇ ਗਰਬੇ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਪਰ ਦੂਜੇ ਪਾਸੇ ਅਸੀਂ ਗਰੀਬ ਲੋਕ ਸੀ ਜੋ ਇਸ ਗੱਲੋਂ ਪਰੇਸ਼ਾਨ ਸੀ। ਇਸ ਪਵਿੱਤਰ ਸਮੇਂ ਉੱਤੇ ਸਭ ਕੁਝ ਮਹਿੰਗਾ ਹੋ ਗਿਆ ਸੀ, ਦੁੱਧ, ਫਲ ਜਾਂ ਪ੍ਰਸ਼ਾਦ ਸਮਾਨ। ਸਵੇਰ ਤੋਂ ਦਿਲ ਬਹੁਤ ਦੁਖੀ ਸੀ। ਕੰਮ ਲਗਭਗ ਠੱਪ ਸੀ। ਮੇਰਾ ਰਿਕਸ਼ਾ ਵੀ ਟੁੱਟ ਚੁੱਕਿਆ ਸੀ, ਜਿਹਦੀ ਮੁਰੰਮਤ ਜ਼ਰੂਰੀ ਸੀ। ਲੋਕ ਇਸ ਹਾਲਤ ਵਿੱਚ ਵੇਖ ਕੇ ਬੈਠਣ ਨੂੰ ਕਤਰਾਉਂਦੇ ਸੀ। ਹੁਣ ਸੋਚ ਰਿਹਾ ਸੀ, ਘਰ ਦਾ ਖਰਚ ਕਿਵੇਂ ਚਲਾਵਾਂ, ਜਾਂ ਰਿਕਸ਼ੇ ਦੀ ਮੁਰੰਮਤ ਕਰਾਵਾਂ ਜਾਂ ਫਿਰ ਘਰ ਦਾ ਖਰਚ ਚਲਾਵਾਂ। ਦੋਨਾਂ ਵਿੱਚੋਂ ਇੱਕੋ ਹੀ ਕਰ ਸਕਦਾ ਸੀ। ਸਵੇਰੇ ਘਰ ਵਾਲੀ ਨੇ ਜਦੋਂ ਚਾਹ ਨਾਲ ਬਾਸੀ ਰੋਟੀ ਦਿੱਤੀ ਤਾਂ ਹੌਲੀ ਜਿਹੀ ਬੋਲੀ, ਸ਼ਾਮ ਨੂੰ ਕੁਝ ਲੈ ਕੇ ਆਇਓ, ਅੱਜ ਛੋਟੀ ਦਾ ਪਹਿਲਾ ਵਰਤ ਹੈ। ਮੇਰੇ ਹੱਥ ਕੰਬ ਗਏ। ਮੈਂ ਹੈਰਾਨੀ ਨਾਲ ਉਸ ਵੱਲ ਵੇਖਿਆ। ਉਹ ਮੇਰੀ ਹਾਲਤ ਜਾਣਦੀ ਸੀ, ਫਿਰ ਵੀ ਉਸਨੇ ਬੇਟੀ ਨੂੰ ਨਹੀਂ ਰੋਕਿਆ। ਉਸਨੇ ਕਿਹਾ, ਮੈਂ ਛੋਟੀ ਨੂੰ ਸਮਝਾਇਆ, ਪਰ ਉਹ ਜਿੱਦ ਕਰਨ ਲੱਗੀ। ਕਹਿੰਦੀ, ਮੁਹੱਲੇ ਦੀਆਂ ਸਾਰੀਆਂ ਕੁੜੀਆਂ ਨਵੀਆਂ ਚੂੜੀਆਂ ਤੇ ਚੁੰਨੀ ਪਾਉਣਗੀਆਂ, ਮੈਂ ਖਾਲੀ ਹੱਥ ਰਹਿ ਜਾਵਾਂਗੀ। ਮੈਂ ਡੂੰਘਾ ਸਾਹ ਲਿਆ, ਸ਼ਾਇਦ ਮੇਰੀ ਕੁੜੀ ਦੇ ਨਸੀਬ ਨਾਲ ਮਾਂ ਦੁਰਗਾ ਦੀ ਕੋਈ ਰਾਹ ਕੱਢ ਦੇਵੇ। ਸਾਰਾ ਦਿਨ ਮੈਂ ਬਾਜ਼ਾਰ ਦੇ ਮੁਹੱਲੇ ਵਿੱਚ ਭਟਕਦਾ ਰਿਹਾ, ਪਰ ਕੋਈ ਸਵਾਰੀ ਜਾਂ ਛੋਟਾ ਜਿਹਾ ਕੰਮ ਨਾ ਮਿਲਿਆ। ਆਖਿਰਕਾਰ ਹਾਰ ਕੇ ਮੈਂ ਆਪਣੇ ਟੁੱਟੇ ਫੁੱਟੇ ਰਿਕਸ਼ੇ ਕੋਲ ਸੜਕ ਕਿਨਾਰੇ ਬਹਿ ਗਿਆ। ਮੇਰੇ ਅੱਗੇ ਸੁੰਦਰ ਸਜਾਏ ਰਿਕਸ਼ੇ ਸਨ। ਪਹਿਲਾਂ ਮੇਰੀ ਹਾਲਤ ਇੱਦਾਂ ਦੀ ਨਹੀਂ ਸੀ। ਮੈਂ ਕੱਪੜੇ ਦੀ ਦੁਕਾਨ 'ਤੇ ਕੰਮ ਕਰਦਾ ਸੀ। ਆਮਦਨ ਘੱਟ ਸੀ, ਪਰ ਗੁਜ਼ਾਰਾ ਹੋ ਜਾਂਦਾ ਸੀ। ਪਰ ਜਦੋਂ ਕਰੋਨਾ ਆਇਆ, ਦੁਕਾਨ ਬੰਦ ਹੋ ਗਈ। ਮੈਂ ਬੇਰੋਜ਼ਗਾਰ ਹੋ ਗਿਆ। ਘਰ ਦਾ ਸਾਰਾ ਸਮਾਨ ਵਿਕ ਗਿਆ। ਘਰ ਵਾਲੀ ਨੇ ਚੁੱਪਚਾਪ ਸਭ ਸਹਿ ਲਿਆ, ਸ਼ਿਕਾਇਤ ਨਾ ਕੀਤੀ, ਕਿਸੇ ਹੱਥ ਅੱਗੇ ਹੱਥ ਨਾ ਫੈਲਾਇਆ। ਸਾਡੀ ਇੱਕੋ ਹੀ ਕੁੜੀ ਸੀ ਜੋ ਹੁਣ ਦਸ ਸਾਲ ਦੀ ਸੀ। ਜਦੋਂ ਹਾਲਾਤ ਨਾ ਸੁਧਰੇ ਤਾਂ ਘਰ ਵਾਲੀ ਨੇ ਆਪਣੇ ਵਿਆਹ ਵਾਲੇ ਗਹਿਣੇ ਮੇਰੇ ਹੱਥ ਵਿੱਚ ਰੱਖ ਕੇ ਕਿਹਾ, ਵਿਕਰਮ, ਇਸ ਨੂੰ ਵੇਚ ਕੇ ਰਿਕਸ਼ਾ ਲੈ ਲਵੋ, ਘਰ ਵਿੱਚ ਕਮ ਸੇ ਕਮ ਰੋਟੀ ਦਾਲ ਤਾਂ ਬਣੇਗੀ। ਮੈਂ ਪੈਸਿਆਂ ਨਾਲ ਇੱਕ ਪੁਰਾਣਾ ਰਿਕਸ਼ਾ ਲਿਆ। ਪਿਛਲੇ ਡੇਢ ਸਾਲ ਤੋਂ ਰਿਕਸ਼ਾ ਚਲਾ ਰਿਹਾ ਸੀ, ਪਰ ਖਰਚੇ ਪੂਰੇ ਨਹੀਂ ਹੋ ਰਹੇ ਸੀ। ਬੇਟੀ ਨੂੰ ਪ੍ਰਾਈਵੇਟ ਸਕੂਲ ਤੋਂ ਹਟਾ ਕੇ ਸਰਕਾਰੀ ਸਕੂਲ ਵਿੱਚ ਪਾ ਦਿੱਤਾ। ਅੱਜ ਮੌਸਮ ਵੀ ਬਹੁਤ ਗਰਮ ਸੀ। ਮੈਂ ਸਿਰ ਫੜ ਕੇ ਬੈਠਾ ਸੀ। ਨਾਲ ਵਾਲੇ ਰਿਕਸ਼ੇ ਵਾਲੇ ਦੀ ਤਿੱਖੀ ਆਵਾਜ਼ ਸੁਣੀ, ਜਾ ਮਾਈ, ਟਾਈਮ ਖਰਾਬ ਨਾ ਕਰ, ਧੰਦੇ ਦਾ ਟਾਈਮ ਹੈ, ਪੈਸੇ ਨਹੀਂ ਹੈ ਤਾਂ ਪੈਦਲ ਕਿਉਂ ਨਹੀਂ ਜਾਂਦੀ? ਮੇਰਾ ਦਿਲ ਉਦਾਸ ਹੋ ਗਿਆ। ਮੇਰੇ ਨਾਲ ਦੇ ਨੂੰ ਸਵੇਰ ਤੋਂ ਬਾਰਾਂ ਸਵਾਰੀਆਂ ਮਿਲ ਚੁੱਕੀਆਂ ਸੀ, ਪਰ ਮੇਰੇ ਰਿਕਸ਼ੇ ਕੋਲ ਇੱਕ ਬੁੱਢੀ ਔਰਤ ਆਈ ਤੇ ਕਹਿੰਦੀ, ਬੇਟਾ, ਮੈਨੂੰ ਘਰ ਛੱਡ ਦੇ। ਮੈਂ ਉਹਨੂੰ ਵੇਖਿਆ, ਪੈਰਾਂ ਵਿੱਚ ਟੁੱਟੀ ਜਿਹੀ ਚੱਪਲ, ਹੱਥ ਵਿੱਚ ਫਟਿਆ ਜਿਹਾ ਥੈਲਾ, ਕੱਪੜੇ ਵੀ ਪਾਟੇ ਹੋਏ, ਚਿਹਰੇ ਤੇ ਪਰੇਸ਼ਾਨੀਆਂ ਦੀਆਂ ਡੂੰਘੀਆਂ ਲਕੀਰਾਂ। ਮੈਂ ਆਪਣੀ ਮਾਂ ਨੂੰ ਯਾਦ ਕਰ ਲਿਆ ਜੋ ਪਿਛਲੇ ਸਾਲ ਗੁਜ਼ਰ ਚੁੱਕੀ ਸੀ। ਮੈਂ ਉਸ ਨੂੰ ਰਿਕਸ਼ੇ ਤੇ ਬਿਠਾਇਆ ਤੇ ਵੀਰਾਨ ਬਸਤੀ ਵਿੱਚ ਉਸ ਦੇ ਘਰ ਛੱਡਿਆ। ਉਸਨੇ ਮੈਨੂੰ ਦੁਆਵਾਂ ਦਿੱਤੀਆਂ। ਮੈਂ ਜਦੋਂ ਮੁੜਨ ਲੱਗਾ ਤਾਂ ਉਸਨੇ ਮੇਰਾ ਮੋਢਾ ਫੜਿਆ ਤੇ ਥੈਲੇ ਵਿੱਚੋਂ ਪੈਸੇ ਕੱਢ ਕੇ ਮੇਰੇ ਹੱਥ ਤੇ ਰੱਖ ਦਿੱਤੇ। ਮੈਂ ਹੈਰਾਨ ਸੀ। ਉਸਨੇ ਮੁਸਕਰਾ ਕੇ ਕਿਹਾ, ਬੇਟਾ, ਮੈਂ ਜਾਣਦੀ ਹਾਂ ਤੂੰ ਵੀ ਪਰੇਸ਼ਾਨ ਹੈ। ਸ਼ਾਮ ਹੋਣ ਵਾਲੀ ਹੈ, ਮਾਤਾ ਦੀ ਆਰਤੀ ਸ਼ੁਰੂ ਹੋ ਜਾਵੇਗੀ। ਘਰ ਜਾ, ਘਰ ਵਾਲੇ ਬੱਚਿਆਂ ਨਾਲ ਪੂਜਾ ਕਰੀਂ। ਮੇਰੀ ਪ੍ਰਾਰਥਨਾ ਹੈ, ਮਾਂ ਦੁਰਗਾ ਤੇਰੇ ਜੀਵਨ ਵਿੱਚ ਸੁੱਖ ਸ਼ਾਂਤੀ ਭਰ ਦੇਵੇਗੀ। ਮੇਰੀ ਅੱਖਾਂ ਵਿੱਚ ਹੰਝੂ ਆ ਗਏ। ਜਿਸ ਨੂੰ ਸਭ ਭਿਖਾਰਨ ਸਮਝਦੇ ਸੀ, ਉਹਦਾ ਦਿਲ ਬਹੁਤ ਵੱਡਾ ਸੀ। ਮੈਂ ਪੈਸੇ ਲੈ ਕੇ ਬਾਜ਼ਾਰ ਗਿਆ, ਫਲ, ਦੁੱਧ, ਮਠਿਆਈ ਖਰੀਦੀ, ਘਰ ਪਹੁੰਚਿਆ। ਘਰ ਵਾਲੀ ਖੁਸ਼ ਹੋਈ, ਬੇਟੀ ਉਛਲ ਰਹੀ ਸੀ। ਸ਼ਾਮ ਨੂੰ ਅਸੀਂ ਆਰਤੀ ਕੀਤੀ। ਮੰਦਰ ਵਿੱਚ ਸ਼ਰਮਾ ਜੀ ਆਪਣੇ ਭੰਡਾਰੇ ਦੀਆਂ ਗੱਲਾਂ ਕਰ ਰਹੇ ਸੀ। ਮੈਂ ਸੋਚਿਆ, ਕਾਸ਼ ਉਹ ਗਰੀਬਾਂ ਦੇ ਘਰ ਰਾਸ਼ਨ ਪਹੁੰਚਾਉਂਦੇ। ਮੰਦਰ ਵਿੱਚ ਕੁਝ ਬੱਚੇ ਪ੍ਰਸ਼ਾਦ ਵੰਡ ਰਹੇ ਸੀ, ਜੋ ਵੇਖ ਕੇ ਮੇਰਾ ਦਿਲ ਦੁਖੀ ਹੋਇਆ। ਉਹ ਬੁੱਢੀ ਔਰਤ ਮੇਰੇ ਲਈ ਦੇਵੀ ਸੀ। ਕੁਝ ਦਿਨਾਂ ਬਾਅਦ ਸਵਾਰੀ ਛੱਡਣ ਜਾਂਦਿਆਂ ਇੱਕ ਤੇਜ਼ ਗੱਡੀ ਨੇ ਮੇਰੇ ਰਕਸ਼ੇ ਨੂੰ ਟੱਕਰ ਮਾਰ ਦਿੱਤੀ। ਸਵਾਰੀ ਨੂੰ ਛੋਟੀਆਂ ਸੱਟਾਂ ਲੱਗੀਆਂ, ਪਰ ਮੇਰੀ ਦੋਵੇਂ ਲੱਤਾਂ ਬੁਰੀ ਤਰ੍ਹਾਂ ਕੁਚਲੀਆਂ ਗਈਆਂ। ਲੋਕਾਂ ਨੇ ਮੈਨੂੰ ਹਸਪਤਾਲ ਪਹੁੰਚਾਇਆ, ਕੁਝ ਨੇ ਮਦਦ ਕੀਤੀ, ਪਰ ਮੈਨੂੰ ਆਪਣੇ ਟੁੱਟੇ ਹੋਏ ਰਿਕਸ਼ੇ ਦੀ ਜ਼ਿਆਦਾ ਫਿਕਰ ਸੀ, ਜੋ ਮੇਰੇ ਘਰ ਦਾ ਸਹਾਰਾ ਸੀ। ਕਿਸੇ ਨੇ ਮੇਰੀ ਘਰਵਾਲੀ ਨੂੰ ਸੂਚਨਾ ਦੇ ਦਿੱਤੀ। ਉਹ ਰੋਂਦੀ ਵਿਲਕਦੀ ਹਸਪਤਾਲ ਪਹੁੰਚੀ। ਮੇਰੀ ਹਾਲਤ ਵੇਖ ਕੇ ਉਹ ਟੁੱਟ ਗਈ। ਆਪਰੇਸ਼ਨ ਦੀ ਲੋੜ ਸੀ, ਪਰ ਸਾਡੇ ਕੋਲ ਤਾਂ ਕੁਝ ਵੀ ਨਹੀਂ ਸੀ। ਘਰਵਾਲੀ ਨੇ ਰਿਸ਼ਤੇਦਾਰਾਂ ਤੋਂ ਮਦਦ ਮੰਗੀ, ਪਰ ਨਵਰਾਤਰੀ ਅਤੇ ਦੀਵਾਲੀ ਦੇ ਬਹਾਨੇ ਸਾਰਿਆਂ ਨੇ ਨਾਂਹ ਕਰ ਦਿੱਤੀ। ਹਸਪਤਾਲ ਨੇ ਕਿਸੇ ਦਾਨੀ ਦੀ ਮਦਦ ਨਾਲ ਮੇਰਾ ਆਪਰੇਸ਼ਨ ਕਰਵਾਇਆ, ਪਰ ਸਹੀ ਦੇਖਭਾਲ ਅਤੇ ਪੋਸ਼ਣ ਦੀ ਕਮੀ ਕਰਕੇ ਮੇਰੀਆਂ ਲੱਤਾਂ ਵਿੱਚ ਇਨਫੈਕਸ਼ਨ ਫੈਲ ਗਿਆ। ਦਵਾਈਆਂ ਇੰਨੀਆਂ ਮਹਿੰਗੀਆਂ ਸੀ, ਅਸੀਂ ਖਰੀਦ ਨਹੀਂ ਸਕਦੇ ਸੀ। ਕੁਝ ਦਿਨਾਂ ਬਾਅਦ ਹਸਪਤਾਲ ਵਾਲਿਆਂ ਨੇ ਸਾਨੂੰ ਘਰੇ ਭੇਜ ਦਿੱਤਾ, ਕਹਿੰਦੇ ਹੁਣ ਘਰ ਜਾ ਕੇ ਹੀ ਦੇਖਭਾਲ ਕਰੋ। ਮੈਂ ਬਿਸਤਰੇ ਤੇ ਪੈ ਗਿਆ ਸੀ। ਮੇਰੀ ਛੋਟੀ ਕੁੜੀ ਇਹ ਸਭ ਵੇਖ ਕੇ ਡਰ ਗਈ। ਮੇਰੀ ਘਰ ਵਾਲੀ ਮੁਹੱਲੇ ਦੀਆਂ ਔਰਤਾਂ ਤੋਂ ਮਦਦ ਮੰਗਦੀ, ਸਰਕਾਰੀ ਰਾਸ਼ਨ ਦੀਆਂ ਕਤਾਰਾਂ ਵਿੱਚ ਲੱਗਦੀ, ਪਰ ਕਿਤੋਂ ਵੀ ਮਦਦ ਨਾ ਮਿਲੀ। ਉਹ ਸਿੱਧੀ ਸਾਦੀ ਸੀ, ਦੁਨੀਆ ਦੀਆਂ ਚਲਾਕੀਆਂ ਨਹੀਂ ਜਾਣਦੀ ਸੀ। ਕਈ ਵਾਰ ਲੋਕ ਬਹਾਨੇ ਨਾਲ ਮਜ਼ਾਕ ਜਾਂ ਅਪਮਾਨ ਕਰਦੇ, ਉਹ ਰੋਂਦੀ ਘਰੇ ਵਾਪਸ ਆ ਜਾਂਦੀ। ਮੈਂ ਦਿਨ ਰਾਤ ਰੱਬ ਅੱਗੇ ਅਰਦਾਸਾਂ ਕਰਦਾ ਕਿ ਇਸ ਦੁੱਖ ਤੇ ਇਸ ਪ੍ਰੀਖਿਆ ਤੋਂ ਮੁਕਤੀ ਮਿਲੇ। ਮੁਹੱਲੇ ਦੇ ਮੰਦਰ ਦੇ ਪੁਜਾਰੀ ਨੂੰ ਸਾਡੀ ਹਾਲਤ ਦਾ ਪਤਾ ਸੀ। ਉਹ ਨਵਰਾਤਰੀ ਵਿੱਚ ਮਾਂ ਦੁਰਗਾ ਦੀ ਪੂਜਾ ਤੋਂ ਬਾਅਦ ਬੱਚਿਆਂ ਨੂੰ ਪ੍ਰਸ਼ਾਦ ਲਈ ਸਾਡੇ ਘਰ ਭੇਜ ਦਿੰਦੇ। ਇੱਕ ਦਿਨ ਮੈਂ ਮੇਰੀ ਘਰਵਾਲੀ ਨੂੰ ਕਿਹਾ, ਸੇਠ ਹਰੀ ਰਾਮ ਜੀ ਦੇ ਘਰ ਜਾ, ਉਹਨਾਂ ਦੀ ਘਰਵਾਲੀ ਨੂੰ ਕਹਿ ਸੇਠ ਨਾਲ ਗੱਲ ਕਰਵਾਉਣਾ। ਮੇਰੀ ਘਰਵਾਲੀ ਉਦਾਸ ਹੋ ਗਈ, ਕਿਉਂਕਿ ਉਹ ਕਈ ਘਰਾਂ ਤੋਂ ਖਾਲੀ ਵਾਪਸ ਹੱਥ ਆ ਚੁੱਕੀ ਸੀ। ਪਰ ਮੈਂ ਜਿੱਦ ਕੀਤੀ, ਕਿਉਂਕਿ ਸੁਣਿਆ ਸੀ ਸੇਠ ਨਵਰਾਤਰੀ ਵਿੱਚ ਵੱਡਾ ਭੰਡਾਰਾ ਕਰਵਾ ਰਹੇ ਸੀ। ਮੈਨੂੰ ਉਮੀਦ ਸੀ ਸ਼ਾਇਦ ਉਹ ਥੋੜ੍ਹਾ ਰਾਸ਼ਨ ਜਾਂ ਦਵਾਈਆਂ ਦੀ ਮਦਦ ਕਰ ਦੇਣ।
ਮੇਰੀ ਘਰਵਾਲੀ ਗਈ ਨੂੰ ਕਾਫੀ ਦੇਰ ਹੋ ਗਈ। ਮੇਰੀ ਕੁੜੀ ਮੇਰੇ ਕੋਲ ਖੇਡ ਰਹੀ ਸੀ। ਅਚਾਨਕ ਦਰਵਾਜ਼ਾ ਖੋਲ੍ਹਿਆ। ਸਾਹਮਣੇ ਮੇਰੀ ਘਰਵਾਲੀ ਦੀ ਹਾਲਤ ਵੇਖ ਕੇ ਮੇਰਾ ਕਲੇਜਾ ਕੰਬ ਗਿਆ। ਉਸ ਦੀ ਚਾਲ ਵਿੱਚ ਲੜਖੜਾਹਟ ਸੀ, ਵਾਲ ਖਿੰਡੇ ਪਏ ਸੀ, ਕੱਪੜੇ ਪਾਟੇ ਹੋਏ ਸੀ। ਉਹ ਕੰਬਦੇ ਹੋਏ ਮੇਰੇ ਕੋਲ ਆ ਕੇ ਖੜ੍ਹੀ ਹੋ ਗਈ। ਉਸਨੇ ਮਿੱਠੀ ਵਿੱਚੋਂ ਹਜ਼ਾਰ ਰੁਪਏ ਮੇਰੇ ਸਾਹਮਣੇ ਸੁੱਟੇ ਤੇ ਰੋਂਦੀ ਹੋਈ ਕਮਰੇ ਵਿੱਚ ਬੰਦ ਹੋ ਗਈ। ਮੈਂ ਛੋਟੀ ਦੇ ਸਾਹਮਣੇ ਕੁਝ ਨਾ ਪੁੱਛ ਸਕਿਆ। ਮੇਰਾ ਦਿਲ ਡਰ ਨਾਲ ਕੰਬ ਰਿਹਾ ਸੀ। ਮੈਂ ਛੋਟੀ ਨੂੰ ਨਾਲ ਵਾਲੀ ਸਕੁੰਤਲਾ ਚਾਚੀ ਦੇ ਘਰ ਭੇਜਿਆ। ਮੈਂ ਹਿੰਮਤ ਕਰਕੇ ਬਿਸਤਰੇ ਤੋਂ ਉਤਰਿਆ, ਆਪਣੇ ਨਾਕਾਮ ਸਰੀਰ ਨੂੰ ਦਰਵਾਜ਼ੇ ਤੱਕ ਘੜੀਸਿਆ, ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਇਆ, ਘਰ ਵਾਲੀ ਨੂੰ ਪੁਕਾਰਿਆ। ਅੰਦਰੋਂ ਉਸ ਦੀਆਂ ਸਿਸਕੀਆਂ ਦੀ ਆਵਾਜ਼ ਆ ਰਹੀ ਸੀ। ਮੈਂ ਮਿੰਨਤਾਂ ਕਰਨ ਲੱਗਿਆ, ਮੇਰੀ ਘਰਵਾਲੀ, ਤੈਨੂੰ ਖੁਦਾ ਦਾ ਵਾਸਤਾ ਹੈ। ਮੈਂ ਮਿੰਨਤਾਂ ਕਰਨ ਲੱਗਿਆ ਆਪਣੀ ਘਰਵਾਲੀ ਦੀਆਂ, ਤੈਨੂੰ ਰੱਬ ਦਾ ਵਾਸਤਾ ਹੈ, ਦਰਵਾਜ਼ਾ ਖੋਲ੍ਹ, ਆਖਿਰ ਹੋਇਆ ਕੀ ਹੈ? ਕਾਫੀ ਦੇਰ ਸਨਾਟੇ ਤੋਂ ਬਾਅਦ ਦਰਵਾਜ਼ਾ ਖੋਲ੍ਹਿਆ। ਉਸ ਦੀ ਪਾਟੀ ਹੋਈ ਕਮੀਜ਼, ਗਰਦਨ ਤੇ ਨਿਸ਼ਾਨ, ਜ਼ਖਮੀ ਗੁੱਟ ਵੇਖ ਕੇ ਮੈਂ ਸਮਝ ਗਿਆ ਕਿ ਉਹ ਨਵਰਾਤਰੀ ਦੇ ਦਿਨ ਸੇਠ ਜੀ ਦੇ ਘਰ ਗਈ ਸੀ। ਉਹ ਜ਼ਮੀਨ ਤੇ ਡਿੱਗ ਕੇ ਰੋਣ ਲੱਗੀ। ਮੈਂ ਉਸ ਨੂੰ ਗਲ ਨਾਲ ਲਾਇਆ। ਉਸਨੇ ਹਿਚਕਿਆਂ ਨਾਲ ਦੱਸਿਆ, ਸੇਠ ਜੀ ਦੀਆਂ ਔਰਤਾਂ ਘਰ ਨਹੀਂ ਸੀ, ਨੌਕਰ ਨੇ ਨਹੀਂ ਦੱਸਿਆ। ਸੇਠ ਜੀ ਨੇ ਮੈਨੂੰ ਡਰਾਇੰਗ ਰੂਮ ਵਿੱਚ ਬਿਠਾਇਆ, ਫਿਰ ਨੌਕਰ ਨੂੰ ਦਰਵਾਜ਼ਾ ਬੰਦ ਕਰਨ ਲਈ ਕਿਹਾ। ਉਹਨਾਂ ਨੇ ਮਦਦ ਦਾ ਵਾਅਦਾ ਕੀਤਾ, ਪਰ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਦਰਵਾਜ਼ਾ ਬੰਦ ਸੀ। ਰੱਬ ਦੀ ਸਹੁੰ, ਮੇਰੀ ਕੋਈ ਰਜ਼ਾਮੰਦੀ ਨਹੀਂ ਸੀ। ਮੈਂ ਜਾਣਦਾ ਸੀ ਉਹ ਇੱਦਾਂ ਦਾ ਨਹੀਂ ਕਰ ਸਕਦੀ, ਪਰ ਮੈਂ ਗਰੀਬ ਸੀ, ਕੋਈ ਮੇਰੀ ਨਾ ਸੁਣਦਾ ਤੇ ਨਾ ਹੀ ਮੇਰੀ ਘਰਵਾਲੀ ਦੀ। ਮੇਰੀ ਇੱਜ਼ਤ ਦਾ ਤਮਾਸ਼ਾ ਬਣ ਜਾਂਦਾ। ਕਾਸ਼ ਮੈਂ ਉਸ ਨੂੰ ਭੇਜਿਆ ਨਾ ਹੁੰਦਾ, ਕਾਸ਼ ਮੈਂ ਹੀ ਮਰ ਜਾਂਦਾ। ਮੈਂ ਬੇਬਸੀ ਵਿੱਚ ਰੋਣ ਲੱਗਾ। ਛੋਟੀ ਕੁੜੀ ਵਾਪਸ ਆਈ। ਸਾਨੂੰ ਰੋਂਦੇ ਵੇਖ ਕੇ ਉਹ ਘਬਰਾ ਗਈ। ਸਕੁੰਤਲਾ ਚਾਚੀ ਆਈ ਤਾਂ ਮੇਰੀ ਘਰਵਾਲੀ ਦੀ ਹਾਲਤ ਵੇਖ ਕੇ ਦੁਖੀ ਹੋਈ। ਉਹਨਾਂ ਨੇ ਕਿਹਾ, ਮੁਹੱਲੇ ਦੀਆਂ ਔਰਤਾਂ ਨੂੰ ਬੁਲਾ। ਉਹਨਾਂ ਨੇ ਕਿਹਾ, ਮੁਹੱਲੇ ਦੀਆਂ ਔਰਤਾਂ ਨੂੰ ਇਕੱਠੀਆਂ ਕਰ, ਸੇਠ ਨੂੰ ਸਬਕ ਸਿਖਾਈਏ। ਮੇਰੀ ਘਰਵਾਲੀ ਨੇ ਮਨ੍ਹਾ ਕੀਤਾ, ਚਾਚੀ ਤੈਨੂੰ ਕਸਮ ਹੈ, ਐਦਾਂ ਦਾ ਨਾ ਕਰੀਂ, ਨਹੀਂ ਤਾਂ ਸਾਨੂੰ ਮੁਹੱਲੇ ਤੋਂ ਕੱਢ ਦੇਣਗੇ। ਮੇਰੀ ਕੁੜੀ ਦੇ ਰਿਸ਼ਤੇ ਤੇ ਉਂਗਲ ਚੁੱਕੇ ਮੇਰੀ ਕੁੜੀ ਦੇ ਰਿਸ਼ਤੇ ਤੇ ਵੀ ਉਂਗਲ ਉੱਠੇਗੀ। ਚਾਚੀ ਸਹਿਮ ਗਈ, ਦਿਲਾਸਾ ਦੇ ਕੇ ਚਲੀ ਗਈ। ਸ਼ਾਮ ਨੂੰ ਉਹਨਾਂ ਦਾ ਬੇਟਾ ਕੁਝ ਰਾਸ਼ਨ ਲੈ ਕੇ ਆਇਆ। ਉਹਨਾਂ ਨੇ ਮੇਰੀ ਘਰਵਾਲੀ ਨੂੰ ਹਿੰਮਤ ਦਿੱਤੀ। ਮੈਨੂੰ ਰਾਤ ਭਰ ਨੀਂਦ ਨਾ ਆਈ। ਮੇਰੀ ਘਰਵਾਲੀ ਸਵੇਰ ਦੀ ਆਰਤੀ ਲਈ ਰਸੋਈ ਵਿੱਚ ਚੁੱਲ੍ਹਾ ਬਾਲ ਰਹੀ ਸੀ। ਮੈਂ ਮੂਰਤ ਵਾਂਗ ਬੈਠਾ ਸੀ। ਮੇਰੀ ਘਰਵਾਲੀ ਚਾਹ ਲੈ ਕੇ ਆਈ ਤੇ ਮੈਨੂੰ ਚਾਹ ਦੇ ਕੇ ਕਹਿੰਦੀ, ਇਹ ਚਾਹ ਪੀ ਲਓ, ਤੇਰੀ ਖਾਮੋਸ਼ੀ ਮੈਨੂੰ ਮਾਰ ਦੇਵੇਗੀ। ਮੈਂ ਉਸ ਵੱਲ ਵੇਖਿਆ ਜਿਸ ਨੇ ਮੇਰੀ ਵਜ੍ਹਾ ਕਰਕੇ ਆਪਣੀ ਇੱਜ਼ਤ ਗਵਾ ਦਿੱਤੀ ਸੀ। ਮੈਂ ਕਿਹਾ, ਮੈਂ ਤੇਰੇ ਬਾਰੇ ਕੁਝ ਗਲਤ ਨਹੀਂ ਸੋਚਦਾ, ਮੈਨੂੰ ਆਪਣੀ ਹਾਲਤ ਤੇ ਸ਼ਰਮਿੰਦਗੀ ਹੈ। ਅਸੀਂ ਚੁੱਪ ਬੈਠੇ। ਮੰਦਰ ਦੀਆਂ ਘੰਟੀਆਂ ਵੱਜੀਆਂ, ਆਰਤੀ ਸ਼ੁਰੂ ਹੋਈ। ਮੈਂ ਮਨ ਹੀ ਮਨ ਫੈਸਲਾ ਕਰ ਲਿਆ। ਅਗਲੀ ਸਵੇਰ ਮੈਂ ਛੋਟੀ ਸਕੁੰਤਲਾ ਚਾਚੀ ਨੂੰ ਕੋਲ ਛੱਡਿਆ। ਅਗਲੀ ਸਵੇਰ ਮੈਂ ਆਪਣੀ ਕੁੜੀ ਨੂੰ ਸਕੁੰਤਲਾ ਚਾਚੀ ਕੋਲ ਛੱਡਿਆ ਤੇ ਕਿਹਾ, ਮੈਂ ਹਸਪਤਾਲ ਜਾ ਰਿਹਾ, ਦੇਰ ਨਾਲ ਆਵਾਂਗਾ। ਘਰ ਵਾਲੀ ਚੁੱਪ ਸੀ। ਅਸੀਂ ਉਸ ਚੁਰਾਹੇ ਤੇ ਗਏ ਜਿੱਥੇ ਲੋਕ ਭੀਖ ਮੰਗਦੇ ਸੀ। ਮੇਰੀ ਹਾਲਤ ਸਭ ਦੇ ਸਾਹਮਣੇ ਸੀ। ਖਰਾਬ ਸਿਹਤ, ਜ਼ਖਮ ਤੇ ਪੁਰਾਣੀਆਂ ਪੱਟੀਆਂ ਵਿੱਚੋਂ ਨਿਕਲਦਾ ਖੂਨ।
ਮੈਂ ਸਿਰ ਝੁਕਾਏ ਬੈਠਾ। ਰਾਹੀਗੀਰਾਂ ਨੇ ਮੇਰੇ ਸਾਹਮਣੇ ਪੈਸੇ ਸੁੱਟਣੇ ਸ਼ੁਰੂ ਕਰ ਦਿੱਤੇ। ਮੈਂ ਸ਼ਰਮਿੰਦਗੀ ਨਾਲ ਮਰਿਆ ਜਾ ਰਿਹਾ ਸੀ। ਮੈਂਨੇ ਆਪਣੇ ਹੱਥ ਵੀ ਫੈਲਾ ਦਿੱਤੇ। ਅਸੀਂ ਦੋਵੇਂ ਹਜੇ ਚੁੱਪ ਹੀ ਸੀ। ਬੈਠੇ ਬੈਠੇ ਸ਼ਾਮ ਹੋ ਗਈ। ਸਾਨੂੰ ਉਮੀਦ ਤੋਂ ਵੱਧ ਭੀਖ ਮਿਲ ਗਈ ਸੀ। ਸਾਨੂੰ ਉਮੀਦ ਤੋਂ ਵੱਧ ਭੀਖ ਮਿਲ ਗਈ ਸੀ। ਕਿਸੇ ਸਾਫ਼ ਸੁਥਰੇ ਇੱਜ਼ਤਦਾਰ ਇਨਸਾਨ ਲਈ ਇਹ ਪਲ ਬਹੁਤ ਮਾੜਾ ਹੁੰਦਾ ਹੈ, ਜਦੋਂ ਉਸ ਨੂੰ ਕਿਸੇ ਅੱਗੇ ਹੱਥ ਫੈਲਾਉਣਾ ਪੈਂਦਾ ਹੈ। ਪਰ ਇਹ ਸਾਡੀ ਮਜਬੂਰੀ ਸੀ। ਕੱਲ੍ਹ ਤੱਕ ਸੁ ਸੁੱਕੀ ਰੋਟੀ ਖਾਣ ਵਾਲੇ ਅੱਜ ਹਾਦਸੇ ਤੋਂ ਬਾਅਦ ਭਿਖਾਰੀ ਬਣ ਗਏ ਸੀ। ਪਰ ਇਹ ਕਿਸੇ ਦਰਿੰਦੇ ਦੇ ਹੱਥੋਂ ਆਪਣੀ ਇੱਜ਼ਤ ਗਵਾਉਣ ਨਾਲੋਂ ਲੱਖ ਗੁਣਾ ਬਿਹਤਰ ਸੀ। ਅਸੀਂ ਚੁੱਪਚਾਪ ਆਪਣੇ ਮੁਹੱਲੇ ਵਿੱਚ ਵਾਪਸ ਆ ਗਏ। ਸਕੁੰਤਲਾ ਚਾਚੀ ਸਾਡੇ ਇੰਤਜ਼ਾਰ ਵਿੱਚ ਸੀ। ਮੇਰੀ ਘਰਵਾਲੀ ਛੋਟੀ ਨੂੰ ਲੈ ਆਈ। ਕਾਫੀ ਸਮੇਂ ਬਾਅਦ ਸਾਡੇ ਕੋਲ ਇੰਨੇ ਪੈਸੇ ਸੀ ਕਿ ਅਸੀਂ ਰੱਜ ਕੇ ਖਾਣਾ ਖਾ ਸਕੀਏ। ਥੋੜ੍ਹਾ ਬਚ ਵੀ ਗਿਆ ਸੀ। ਇਹ ਸਿਲਸਿਲਾ ਸਾਰੇ ਨਵਰਾਤਿਆਂ ਦੌਰਾਨ ਚੱਲਦਾ ਰਿਹਾ। ਕਦੇ ਅਸੀਂ ਛੋਟੀ ਨੂੰ ਸਕੁੰਤਲਾ ਚਾਚੀ ਦੇ ਕੋਲ ਛੱਡਦੇ, ਕਦੇ ਨਾਲ ਲੈ ਕੇ ਜਾਂਦੇ। ਮੈਂ ਜਾਣਦਾ ਸੀ ਇਸ ਨਾਲ ਮੇਰੀ ਧੀ ਦੇ ਮਨ 'ਤੇ ਬਹੁਤ ਮਾੜਾ ਅਸਰ ਪਵੇਗਾ, ਪਰ ਮੇਰੀ ਘਰਵਾਲੀ ਨੇ ਉਸ ਨੂੰ ਸਮਝਾ ਦਿੱਤਾ ਸੀ ਕਿ ਉਹ ਇਸ ਬਾਰੇ ਕਿਸੇ ਨੂੰ ਕੁਝ ਨਾ ਕਹੇ। ਇੱਕ ਦਿਨ ਅਸੀਂ ਤਿੰਨੇ, ਮੈਂ, ਮੇਰੀ ਘਰਵਾਲੀ ਤੇ ਛੋਟੀ, ਫੁੱਟਪਾਥ 'ਤੇ ਬੈਠੇ ਸੀ। ਸਾਡੇ ਸਾਹਮਣੇ ਇੱਕ ਕਾਰ ਆ ਕੇ ਰੁਕੀ। ਉਹਦੇ ਵਿੱਚੋਂ ਜੋ ਸ਼ਖਸ ਉਤਰਿਆ, ਉਸ ਨੂੰ ਵੇਖ ਕੇ ਮੇਰੇ ਮੱਥੇ 'ਤੇ ਵਲ ਪੈ ਗਏ, ਕਿਉਂਕਿ ਉਹ ਸੇਠ ਦਾ ਵੱਡਾ ਮੁੰਡਾ ਸੀ। ਉਹ ਸ਼ਾਇਦ ਕਿਸੇ ਕੰਮ ਲਈ ਆਇਆ ਸੀ। ਉਤਰਦੇ ਸਾਰ ਉਸਨੇ ਆਪਣੇ ਮੋਬਾਈਲ ਨਾਲ ਮੇਰੀ ਤੇ ਮੇਰੀ ਘਰਵਾਲੀ ਦੀਆਂ ਤਸਵੀਰਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਉੱਥੇ ਮੌਜੂਦ ਲੋਕਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਬਹਿਸ ਕਰਨ ਲੱਗਿਆ ਤੇ ਬੋਲਿਆ, ਇਹ ਬੰਦਾ ਸਾਡੇ ਮੁਹੱਲੇ ਦਾ ਹੈ। ਮੁਹੱਲੇ ਵਾਲੇ ਇਸ ਦੀ ਬਹੁਤ ਮਦਦ ਕਰਦੇ ਨੇ। ਮੇਰੇ ਬਾਪੂ ਜੀ ਨੇ ਖੁਦ ਇਸ ਦੀ ਘਰਵਾਲੀ ਦੇ ਇਲਾਜ ਲਈ ਪੈਸੇ ਦਿੱਤੇ ਸੀ, ਪਰ ਇਹ ਬੰਦਾ ਜਾਣਬੁੱਝ ਕੇ ਇੱਥੇ ਬਹਿ ਕੇ ਭੀਖ ਮੰਗਦਾ ਹੈ ਤਾਂ ਕਿ ਭੀਖ ਨੂੰ ਧੰਦਾ ਬਣਾ ਸਕੇ। ਉਸ ਦੀਆਂ ਗੱਲਾਂ ਸੁਣ ਕੇ ਕੁਝ ਲੋਕ ਸਾਨੂੰ ਮਾੜਾ ਚੰਗਾ ਕਹਿਣ ਲੱਗੇ, ਉਸ ਨੂੰ ਕੁਝ ਰੋਕਣ ਦੀ ਕੋਸ਼ਿਸ਼ ਕਰਨ ਲੱਗੇ। ਲੋਕਾਂ ਨੇ ਸਮਝਾ ਬੁਝਾ ਕੇ ਉਸ ਨੂੰ ਉੱਥੋਂ ਹਟਾਇਆ। ਉਹ ਲੋਕ ਸਾਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਵੇਖਣ ਲੱਗੇ। ਮੇਰੇ ਕੋਲ ਮੇਰੀਆਂ ਸਾਰੀਆਂ ਮੈਡੀਕਲ ਰਿਪੋਰਟਾਂ ਸੀ। ਮੈਂ ਉੱਥੇ ਖੜ੍ਹੇ ਲੋਕਾਂ ਨੂੰ ਕਿਹਾ, ਮੈਂ ਸ਼ੌਕ ਨਾਲ ਭੀਖ ਨਹੀਂ ਮੰਗ ਰਿਹਾ। ਮੁਹੱਲੇ ਵਾਲਿਆਂ ਨੇ ਜੇ ਕਦੇ ਸਾਡੀ ਮਦਦ ਕੀਤੀ ਵੀ ਸੀ ਤਾਂ ਬਦਲੇ ਵਿੱਚ ਮੇਰੀ ਘਰਵਾਲੀ ਤੇ ਧੀ ਨਾਲ ਉਹਨਾਂ ਦਾ ਵਿਵਹਾਰ ਬਹੁਤ ਮਾੜਾ ਸੀ। ਮੈਂ ਆਪਣੇ ਆਪਰੇਸ਼ਨ ਲਈ ਪੈਸੇ ਇਕੱਠੇ ਕੀਤੇ ਤਾਂ ਮੇਰੀਆਂ ਦੋਵੇਂ ਲੱਤਾਂ ਕੱਟੇ ਜਾਣ ਦਾ ਖਤਰਾ ਸੀ। ਮੈਂ ਉੱਥੇ ਮੌਜੂਦ ਲੋਕਾਂ ਨੂੰ ਇਹ ਨਾ ਦੱਸ ਸਕਿਆ ਕਿ ਜੋ ਸ਼ਖਸ ਸਾਡੀ ਬੇਇੱਜ਼ਤੀ ਕਰਕੇ ਗਿਆ, ਉਹਦੇ ਬਾਪੂ ਨੇ ਮੇਰੀ ਘਰਵਾਲੀ ਨੇ ਕਿੰਨਾ ਮਾੜਾ ਵਿਵਹਾਰ ਕੀਤਾ ਸੀ। ਇਸੇ ਦੌਰਾਨ ਉੱਥੇ ਇੱਕ ਗੱਡੀ ਆ ਕੇ ਰੁਕੀ। ਉਹਦੇ ਵਿੱਚੋਂ ਇੱਕ ਨੌਜਵਾਨ ਔਰਤ ਉਤਰੀ। ਉਹ ਉੱਥੇ ਇਕੱਠੇ ਲੋਕਾਂ ਨੂੰ ਕਹਿਣ ਲੱਗੀ, ਤੁਸੀਂ ਇੱਕ ਗਰੀਬ ਦੀ ਮਜਬੂਰੀ ਦਾ ਤਮਾਸ਼ਾ ਬਣਾ ਰਹੇ ਹੋ, ਹਟੋ ਇੱਥੋਂ। ਉਸ ਔਰਤ ਦੀ ਗੱਲ ਸੁਣ ਕੇ ਸਾਰੇ ਲੋਕ ਉੱਥੋਂ ਚਲੇ ਗਏ। ਉਹ ਔਰਤ ਮੇਰੀ ਘਰਵਾਲੀ ਨੂੰ ਕਹਿਣ ਲੱਗੀ, ਮੈਨੂੰ ਇੱਥੇ ਤੁਹਾਡੀ ਮਦਦ ਲਈ ਕਿਸੇ ਨੇ ਭੇਜਿਆ ਹੈ, ਆਓ ਮੇਰੇ ਨਾਲ। ਉਸ ਦੀ ਗੱਲ ਸੁਣ ਕੇ ਮੈਂ ਤੇ ਮੇਰੀ ਘਰਵਾਲੀ ਇੱਕ ਦੂਜੇ ਵੱਲ ਹੈਰਾਨੀ ਨਾਲ ਵੇਖਣ ਲੱਗੇ। ਅਸੀਂ ਫਿਰ ਉਸ ਨਾਲ ਚੱਲ ਪਏ। ਉਸ ਦੀ ਗੱਡੀ ਇੱਕ ਵੱਡੇ ਬੰਗਲੇ ਦੇ ਅੱਗੇ ਜਾ ਕੇ ਰੁਕੀ। ਅਸੀਂ ਤਿੰਨੇ ਹੈਰਾਨ ਪਰੇਸ਼ਾਨ ਉਸ ਸ਼ਾਨਦਾਰ ਬੰਗਲੇ ਨੂੰ ਵੇਖ ਰਹੇ ਸੀ। ਜਦੋਂ ਅਸੀਂ ਅੰਦਰ ਪਹੁੰਚੇ, ਉੱਥੇ ਇੱਕ ਬੁੱਢੀ ਔਰਤ ਬੈਠੀ ਸੀ, ਜਿਸ ਨੂੰ ਵੇਖ ਕੇ ਮੈਂ ਹੱਕਾ ਬੱਕਾ ਰਹਿ ਗਿਆ। ਇਹ ਉਹੀ ਬੁੱਢੀ ਔਰਤ ਸੀ ਜੋ ਉਸ ਦਿਨ ਭੀਖ ਮੰਗਣ ਤੋਂ ਬਾਅਦ ਮੇਰੇ ਰਿਕਸ਼ੇ ਵਿੱਚ ਬਹਿ ਕੇ ਆਪਣੇ ਘਰ ਗਈ ਸੀ, ਜਿਸ ਨੇ ਮੈਨੂੰ ਕਾਫੀ ਪੈਸੇ ਵੀ ਦਿੱਤੇ ਸੀ। ਕਹਿੰਦੀ ਸੀ, ਕੁਝ ਦਿਨਾਂ ਵਿੱਚ ਤੇਰੀ ਜ਼ਿੰਦਗੀ ਬਦਲ ਜਾਵੇਗੀ। ਉਹ ਬੁੱਢੀ ਔਰਤ ਮੇਰੇ ਵੱਲ ਵੇਖ ਕੇ ਮੁਸਕਰਾਉਂਦੀ ਹੋਈ ਉੱਠੀ। ਮੇਰੇ ਸਿਰ 'ਤੇ ਹੱਥ ਰੱਖ ਕੇ ਉਸ ਔਰਤ ਨੇ ਕਿਹਾ, ਸ਼ਾਲਿਨੀ ਬੇਟੀ, ਇਹ ਉਹੀ ਨੌਜਵਾਨ ਹੈ ਜਿਸ ਨੇ ਉਸ ਦਿਨ ਮੈਨੂੰ ਘਰੇ ਪਹੁੰਚਾਇਆ ਸੀ। ਸ਼ਾਲਿਨੀ ਨਾਂ ਦੀ ਉਸ ਔਰਤ ਨੇ ਸਾਡਾ ਦਿਲੋਂ ਧੰਨਵਾਦ ਕੀਤਾ ਤੇ ਉਹਨਾਂ ਨੇ ਜੋ ਗੱਲ ਦੱਸੀ, ਉਸ ਨੂੰ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਅਸਲ ਵਿੱਚ ਉਹ ਬੁੱਢੀ ਔਰਤ ਕੋਈ ਭਿਖਾਰਨ ਨਹੀਂ ਸੀ। ਉਸਦੇ ਸੌਤੇਲੇ ਪੁੱਤਰ ਨੇ ਉਸਦੇ ਪਤੀ ਦੀ ਮੌਤ ਤੋਂ ਬਾਅਦ ਉਸ ਨੂੰ ਸਭ ਜਾਇਦਾਦ ਤੋਂ ਬੇਦਖਲ ਕਰਕੇ ਘਰ ਤੋਂ ਕੱਢ ਦਿੱਤਾ ਸੀ। ਇਸੇ ਕਰਕੇ ਉਹ ਕਿਸੇ ਚੁਰਾਹੇ ਤੇ ਭੀਖ ਮੰਗਣ ਲੱਗੀ। ਫਿਰ ਆਪਣੇ ਪੁਰਾਣੇ ਮਕਾਨ ਵਿੱਚ ਰਹਿੰਦੀ ਸੀ। ਸ਼ਾਲਿਨੀ ਉਸਦੀ ਸਗੀ ਧੀ ਸੀ, ਜੋ ਵਿਆਹ ਤੋਂ ਬਾਅਦ ਆਪਣੇ ਪਤੀ ਨਾਲ ਅਮਰੀਕਾ ਚਲੀ ਗਈ ਸੀ। ਜਿਸ ਦਿਨ ਮੈਂ ਉਸ ਬੁੱਢੀ ਮਾਂ ਨੂੰ ਉਸਦੇ ਘਰ ਛੱਡਿਆ ਸੀ, ਅਗਲੇ ਦਿਨ ਸ਼ਾਲਿਨੀ ਆਪਣੀ ਮਾਂ ਨੂੰ ਲੱਭਦੀ ਹੋਈ ਉਸਦੇ ਪੁਰਾਣੇ ਮਕਾਨ ਤੱਕ ਪਹੁੰਚੀ ਤੇ ਉਸ ਨੂੰ ਆਪਣੇ ਵੱਡੇ ਬੰਗਲੇ ਵਿੱਚ ਲੈ ਗਈ। ਉਸ ਬੁੱਢੀ ਔਰਤ ਨੇ ਸ਼ਾਲਿਨੀ ਨੂੰ ਦੱਸਿਆ, ਇੱਕ ਦਿਨ ਉਸ ਦੀ ਸਿਹਤ ਬਹੁਤ ਖਰਾਬ ਹੋ ਗਈ ਸੀ। ਉਹ ਘਰ ਜਾਣ ਲਈ ਆਟੋ ਜਾਂ ਕੋਈ ਸਾਧਨ ਲੱਭ ਰਹੀ ਸੀ, ਪਰ ਕੋਈ ਉਸ ਨੂੰ ਲਿਜਾਣ ਵਾਸਤੇ ਤਿਆਰ ਨਹੀਂ ਸੀ। ਪਰ ਫਿਰ ਮੈਂ ਉਸ ਨੂੰ ਆਪਣੇ ਰਿਕਸ਼ੇ ਵਿੱਚ ਬਿਠਾ ਕੇ ਘਰ ਛੱਡਿਆ। ਉਸ ਦਾ ਇਰਾਦਾ ਸੀ ਅਗਲੇ ਦਿਨ ਮੈਨੂੰ ਲੱਭ ਕੇ ਕੁਝ ਜਮ੍ਹਾਂ ਪੂੰਜੀ ਵਿੱਚ ਮੈਨੂੰ ਪੈਸੇ ਦੇ ਦੇਣ, ਪਰ ਉਹ ਦੋ ਦਿਨ ਬਿਸਤਰੇ ਤੋਂ ਉੱਠ ਨਾ ਸਕੀ। ਜਦੋਂ ਤੀਜੇ ਦਿਨ ਉਹ ਮੰਦਰ ਦੇ ਨੇੜੇ ਵਾਲੇ ਚੁਰਾਹੇ ਤੇ ਪਹੁੰਚੀ ਤਾਂ ਉਸ ਨੂੰ ਪਤਾ ਲੱਗਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਹੈ ਅਤੇ ਹੁਣ ਉਹ ਅਪਾਹਿਜ ਹੋ ਕੇ ਘਰ ਵਿੱਚ ਬਿਸਤਰੇ ਤੇ ਪੈ ਗਿਆ ਹੈ। ਇਹ ਸੁਣ ਕੇ ਮਾਂ ਧੀ ਮੈਨੂੰ ਲੱਭਣ ਲੱਗੀਆਂ, ਪਰ ਮੇਰੀ ਹਾਲਤ ਇੰਨੀ ਖਰਾਬ ਹੋ ਗਈ ਸੀ, ਮੈਨੂੰ ਮਜਬੂਰੀ ਵਿੱਚ ਮੰਦਰ ਦੇ ਬਾਹਰ ਭੀਖ ਮੰਗਣੀ ਪਈ। ਉੱਥੇ ਸਧਾਰਨ ਸੇਠ ਜੀ ਦੇ ਪੁੱਤ ਨੇ ਮੇਰੀ ਘਰਵਾਲੀ ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ ਸੀ ਤੇ ਲਿਖਿਆ ਸੀ, ਇਹ ਬੰਦਾ ਜਾਣਬੁੱਝ ਕੇ ਆਪਣਾ ਪੈਸਾ ਬਦਲ ਕੇ ਲੋਕਾਂ ਦੀਆਂ ਭਾਵਨਾਵਾਂ ਦਾ ਫਾਇਦਾ ਚੱਕਦਾ ਹੈ ਤੇ ਭੀਖ ਮੰਗਦਾ ਹੈ। ਅਜਿਹੇ ਫਰਜ਼ੀ ਲੋਕਾਂ ਦੀ ਮਦਦ ਕਰਕੇ ਅਸਲ ਜ਼ਰੂਰਤਮੰਦਾਂ ਦਾ ਹੱਕ ਨਾ ਖੋਹ। ਇਹ ਖਬਰ ਵੇਖਦੇ ਹੀ ਸੋਸ਼ਲ ਮੀਡੀਆ ਤੇ ਫੈਲ ਗਈ। ਜਦੋਂ ਸ਼ਾਲਿਨੀ ਨੇ ਮੇਰੀ ਤਸਵੀਰ ਆਪਣੀ ਮਾਂ ਨੂੰ ਵਿਖਾਈ ਤਾਂ ਬੁੱਢੀ ਔਰਤ ਨੇ ਮੈਨੂੰ ਤੁਰੰਤ ਪਛਾਣ ਲਿਆ। ਆਪਣੀ ਧੀ ਨੂੰ ਕਿਹਾ, ਇਹ ਉਹੀ ਸ਼ਖਸ ਹੈ ਜਿਸ ਨੇ ਉਸ ਦਿਨ ਮੇਰੀ ਮਦਦ ਕੀਤੀ ਸੀ। ਇਸੇ ਤਰ੍ਹਾਂ ਸ਼ਾਲਿਨੀ ਸਾਨੂੰ ਲੱਭਦੀ ਹੋਈ ਉਹ ਚੁਰਾਹੇ ਤੇ ਪਹੁੰਚੀ। ਮੈਂ ਕਦੇ ਨਹੀਂ ਸੋਚਿਆ ਸੀ ਇਹ ਬੁੱਢੀ ਔਰਤ ਥੋੜ੍ਹੀ ਜਿਹੀ ਮਦਦ ਕਰਨ ਦਾ ਇੰਨਾ ਵੱਡਾ ਇਨਾਮ ਮਿਲੇਗਾ। ਸ਼ਾਲਿਨੀ ਇੱਕ ਸਮਾਜਿਕ ਕਾਰਜਕਰਤਾ ਸੀ, ਇੱਕ ਵੱਡੀ ਸੰਸਥਾ ਚਲਾਉਂਦੀ ਸੀ ਜਿਸ ਨਾਲ ਉਹ ਸੈਂਕੜੋਂ ਜ਼ਰੂਰਤਮੰਦ ਪਰਿਵਾਰਾਂ ਦੀ ਦੇਖਭਾਲ ਕਰਦੀ ਸੀ। ਇਹ ਸਭ ਉਹ ਆਪਣੇ ਮਰਹੂਮ ਪਿਤਾ ਦੀ ਸਿੱਖਿਆ ਨੂੰ ਪੂਰਾ ਕਰਨ ਲਈ ਕਰ ਰਹੀ ਸੀ। ਸ਼ਾਲਿਨੀ ਨੇ ਮੇਰਾ ਬਹੁਤ ਵਧੀਆ ਇਲਾਜ ਕਰਵਾਇਆ। ਦੋ ਮਹੀਨਿਆਂ ਬਾਅਦ ਮੈਂ ਆਪਣੇ ਪੈਰਾਂ ਤੇ ਖੜ੍ਹਾ ਹੋ ਗਿਆ। ਮੈਂ ਚੰਗੇ ਦਿਨਾਂ ਵਿੱਚ ਮੈਟ੍ਰਿਕ ਤੱਕ ਪੜ੍ਹਿਆ ਸੀ। ਜਿਵੇਂ ਮੇਰੀ ਸਿਹਤ ਠੀਕ ਹੋਈ, ਸ਼ਾਲਿਨੀ ਨੇ ਮੈਨੂੰ ਆਪਣੀ ਸੰਸਥਾ ਵਿੱਚ ਸਮਾਜਿਕ ਕਾਰਜਕਰਤਾ ਵਜੋਂ ਰੱਖ ਲਿਆ। ਮੇਰੀ ਘਰਵਾਲੀ ਨੇ ਵੀ ਸ਼ਾਲਿਨੀ ਦੇ ਘਰ ਨੌਕਰੀ ਕਰ ਲਈ। ਹੁਣ ਉਹ ਉਸ ਬਜ਼ੁਰਗ ਦੀ ਮਾਂ ਦੀ ਦੇਖਭਾਲ ਕਰਦੀ ਸੀ। ਜਦੋਂ ਵੀ ਮੈਂ ਸ਼ਾਲਿਨੀ ਦੇ ਨਾਲ ਕਿਸੇ ਜ਼ਰੂਰਤਮੰਦ ਨੂੰ ਲੱਭਣ ਕੇ ਮਦਦ ਕਰਨ ਜਾਂਦਾ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ, ਜਿਸ ਨੂੰ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ। ਜੇ ਉਹ ਲੋਕ ਜਿਨ੍ਹਾਂ ਨੂੰ ਰੱਬ ਨੇ ਦੌਲਤ ਦਿੱਤੀ ਹੈ ਜ਼ਰੂਰਤਮੰਦਾਂ ਦਾ ਧਿਆਨ ਰੱਖਣਾ ਸ਼ੁਰੂ ਕਰ ਦੇਣ ਤਾਂ ਕੋਈ ਭੁੱਖਾ ਨਾ ਸੋਵੇਗਾ, ਨਾ ਹੀ ਕੋਈ ਗਰੀਬ ਤੇ ਮਜਬੂਰ ਇਨਸਾਨ ਆਪਣੀ ਲਾਚਾਰੀ ਵਿੱਚ ਆਤਮ ਹੱਤਿਆ ਕਰੇਗਾ। ਬੁਰਾ ਸਮਾਂ ਇੱਕ ਅਜੀਬ ਪ੍ਰੀਖਿਆ ਹੁੰਦੀ ਹੈ ਜੋ ਚੰਗੇ ਚੰਗਿਆਂ ਨੂੰ ਝੁਕਾ ਦਿੰਦੀ ਹੈ। ਇਸੇ ਤਰ੍ਹਾਂ ਪੰਜ ਸਾਲ ਲੰਘ ਗਏ। ਮੇਰੀ ਧੀ ਹੁਣ ਬਾਰਾਂ ਸਾਲਾਂ ਦੀ ਹੋ ਗਈ ਸੀ, ਇੱਕ ਵਧੀਆ ਸਕੂਲ ਵਿੱਚ ਪੜ੍ਹ ਰਹੀ ਸੀ। ਇੱਕ ਦਿਨ ਸਾਨੂੰ ਸੂਚਨਾ ਮਿਲੀ, ਕੁਝ ਨਲਾਇਕ ਔਲਾਦਾਂ ਨੇ ਇੱਕ ਬਜ਼ੁਰਗ ਨੂੰ ਕੂੜੇ ਦੇ ਢੇਰ ਤੇ ਸੁੱਟ ਕੇ ਭੱਜ ਗਏ। ਸਥਾਨਕ ਲੋਕਾਂ ਨੇ ਸਾਡੀ ਸੰਸਥਾ ਦਾ ਨੰਬਰ ਲੱਭ ਕੇ ਸਾਨੂੰ ਬੁਲਾਇਆ। ਮੈਂ ਆਪਣੇ ਦੋ ਸਾਥੀਆਂ ਨਾਲ ਐਂਬੂਲੈਂਸ ਵਿੱਚ ਉਸ ਜਗ੍ਹਾ ਤੇ ਪਹੁੰਚਿਆ। ਜਦੋਂ ਅਸੀਂ ਕੂੜੇ ਦੇ ਢੇਰ ਵਿੱਚ ਲਿਪਟੇ ਉਸ ਬਿਮਾਰ ਤੇ ਬੇਹੋਸ਼ ਬਜ਼ੁਰਗ ਨੂੰ ਸਿੱਧਾ ਕੀਤਾ, ਮੈਂ ਅੰਦਰ ਤੱਕ ਕੰਬ ਗਿਆ। ਉਹ ਕੋਈ ਹੋਰ ਨਹੀਂ, ਸਾਡੇ ਮੁਹੱਲੇ ਦਾ ਉਹੀ ਅੱਤਿਆਚਾਰੀ ਸੇਠ ਹਰੀ ਰਾਮ ਸੀ, ਜਿਸ ਨੂੰ ਸਭ ਸੇਠ ਜੀ ਕਹਿੰਦੇ ਸੀ। ਪਰਮਾਤਮਾ ਨੇ ਨਿਆਂ ਦੀ ਤਰਾਜੂ ਤੇ ਆਪਣਾ ਫੈਸਲਾ ਸੁਣਾ ਦਿੱਤਾ ਸੀ। ਮੇਰੀ ਤੇ ਮੇਰੇ ਘਰ ਵਾਲੀ ਤੇ ਨਾ ਜਾਣੇ ਕਿੰਨੇ ਬੇਵਸ ਲੋਕਾਂ ਤੇ ਜ਼ੁਲਮ ਕਰਨ ਦਾ ਨਤੀਜਾ ਸੇਠ ਹਰੀ ਰਾਮ ਨੂੰ ਇਸ ਧਰਤੀ ਤੇ ਮਿਲ ਗਿਆ ਸੀ। ਮੇਰੀ ਅੱਖਾਂ ਵਿੱਚ ਹੰਝੂ ਆ ਗਏ। ਮੈਂ ਤਾਂ ਇੱਕ ਗਰੀਬ ਤੇ ਲਾਚਾਰ ਬੰਦਾ ਸੀ, ਬਦਲਾ ਨਹੀਂ ਲੈ ਸਕਿਆ ਸੀ, ਪਰ ਪਰਮਾਤਮਾ ਦੀ ਅਦਾਲਤ ਵਿੱਚ ਇਨਸਾਫ ਹੋ ਗਿਆ। ਇਹ ਕਹਾਣੀ ਸਾਨੂੰ ਦੱਸਦੀ ਹੈ, ਕਦੇ ਵੀ ਕਿਸੇ ਦੀ ਮਦਦ ਕਰਨ ਤੋਂ ਪਿੱਛੇ ਨਾ ਹਟੋ, ਕਿਉਂਕਿ ਜਿੱਦਾਂ ਦੀ ਮਦਦ ਵੀ ਕਦੇ ਵੱਡੇ ਫਲ ਵਜੋਂ ਵਾਪਸ ਆ ਸਕਦੀ ਹੈ। ਜੋ ਲੋਕ ਦੂਜਿਆਂ ਤੇ ਜ਼ੁਲਮ ਕਰਦੇ ਨੇ, ਉਹਨਾਂ ਨੂੰ ਪਰਮਾਤਮਾ ਦੀ ਅਦਾਲਤ ਵਿੱਚ ਜ਼ਰੂਰ ਨਿਆਂ ਮਿਲਦਾ ਹੈ, ਭਾਵੇਂ ਦੇਰ ਨਾਲ ਸਹੀ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੀ ਕੀ ਵਿਚਾਰ ਹਨ? comment ਬਾਕਸਾਂ ਵਿੱਚ ਤੁਹਾਡੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।